ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਤਿੰਨ ਗੱਬਣਾ ਤੇ ਇੱਕ ਦਿਖਾਵਾਂਗੇ ਤੁਹਾਨੂੰ ਸੂਈ ਵੀ, ਚਾਰ ਨਗ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਹਾਂ, ਆਓਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ ਵੀਰੇ, ਨਾਮ ਐਡਰੈਸ ਦੱਸੋ ਆਪਣਾ।
ਨਾਮ ਬਾਈ ਗੁਰਸੇਵਕ ਸਿੰਘ, ਪਿੰਡ deepgarh, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ ਆਪਣਾ।
ਬਾਹਠ ਅੱਠ ਸੌ ਅਠੱਤੀ ਇਕਹੱਤਰ ਪੰਜ ਸਤਾਈ ਬਾਈ।
ਬਾਹਠ ਅੱਠ ਸੌ ਅਠੱਤੀ ਇਕਹੱਤਰ ਪੰਜ ਸਤਾਈ। ਪਹਿਲੇ ਨੰਬਰ ਆਪਾਂ ਜਿਹੜੀ ਵੈੜ ਦੇਖੀ ਨੇ ਸੂਈ ਵੀ, ਕੈ ਦਿਨ ਹੋ ਗਏ ਸੂਈ ਨੂੰ?
ਇਹ ਵੀਰੇ ਰਾਤ ਦੀ ਸੂਈ ਹੈ ਜੀ, ਬੱਚੀ ਹੈ ਜਰਸੀ ਦੀ।
ਬੱਚਾ ਕੀ ਆ? ਕਾਫੀ ਕਲਰ ਦੀ ਆ ਗਈ ਨਾ ਪਿੱਛੇ।
ਹਾਂ ਵੀਰੇ, ਇਹਦਾ ਰਿਕਾਰਡ ਹੈਗਾ ਆਪਣੇ ਕੋਲ ਸਾਰਾ, ਲੈ ਜਾਵਾਂਗੇ ਜੀ ਬੱਚੀ ਦਾ ਰਿਕਾਰਡ।
ਠੀਕ ਹੈ। ਸੋ ਬੱਚੀ ਦੇਖੋ ਕਿਆ ਬਾਤ ਆ, ਪਿੱਛੇ ਜਰਸੀ ਬੱਚੀ ਆ ਕਾਫੀ ਕਲਰ ਦੇ ਵਿੱਚ, ਤੇ ਜੇਰ ਵਗੈਰਾ ਓਕੇ ਆ।
ਉਹ ਗਰੰਟੀ ਹੈ ਬਾਈ ਆਪਣੀ।
ਠੀਕ ਹੈ। ਤੇ ਮੂੰਹੋਂ ਦੋ ਦੰਦ, ਦੁੱਧ ਕਿੰਨਾ ਹੈਗਾ?
ਮੂੰਹੋਂ ਦੋ ਦੰਦ ਆ ਜੀ, ਪਲੂਣ ਬੱਚੀ। ਦੁੱਧ ਤਾਂ ਜੀ ਹਜੇ ਆਪਾਂ ਮੰਨ ਲਓ ਰਾਤ ਸੂਈ ਆ ਗਈ, ਸੁਬਾਹ ਹੈ ਤਾਂ ਦੋ ਕਿਲੋ ਕੱਢਿਆ ਹੋਊਗਾ, ਰਾਤ ਬੱਚੇ ਨੂੰ ਚੁੰਘਾਇਆ ਸੀਗਾ।
ਠੀਕ ਹੈ। ਅੰਦਾਜ਼ਾ ਕਿੰਨਾ ਦੁੱਧ ਦੇ ਦੂਗੀ?
ਅੰਦਾਜ਼ਾ ਬਾਈ ਸਤਾਰਾਂ ਅਠਾਰਾਂ ਕਿਲੋ ਵਾਲੀ ਹੈ
ਮੰਨ ਕੇ ਚੱਲੇ ਜੱਟ ਸੌ ਦਾ ਸੋਲਾਂ ਕਿਲੋ ਵਾਲੇ ਤਾਂ ਹੈਗੀ ਆ।
ਬਾਈ, ਸੋਲਾਂ ਤੋਂ ਪਲੱਸ ਵਾਲੀ ਹੈ। ਬਾਕੀ ਬਾਈ ਦੁੱਧ ਸੇਵਾ ਦਾ ਜਿਹੀ ਆਪਾਂ ਸੇਵਾ ਕਰ ਲਾਂਗੇ ਉਵੇਂ ਇੱਕ ਨੰਬਰ ਹੈ ਜੀ।
ਚੋਣ ਚਵਾ ਓਕੇ ਆ। ਤੇ ਭਾਅ ਇਹਦਾ ਕੀ ਹੋਊਗਾ?
ਭਾਅ ਫੋਨ ਦੀ ਕਰਾਂਗੇ ਜੀ, ਬਿਲਕੁਲ ਜਾਇਜ਼ ਹੈ, ਮੂੰਹੋਂ ਦੋ ਦੰਦ।
ਜਾਇਜ਼ ਹੋਊਗਾ। ਮੂੰਹੋਂ ਦੋ ਦੰਦ ਆ, ਤੋਰੀ ਬਾਹਰ ਨੂੰ। ਸੋ ਵੀਰੋ ਦੋ ਦੰਦ ਬੱਚੀ ਤੇ ਥਣ ਲੇਵਾ ਦੇਖੋ, ਚਾਰੇ ਥਣ ਨਿਖਣਵੇਂ ਸਾਫ ਸੁਥਰੇ, ਮੁੱਠੀ ਵਾਲਾ ਥਣ ਆ। ਸਤਾਰਾਂ ਸੋਲਾਂ ਸਤਾਰਾਂ ਸੋਲਾਂ ਸਤਾਰਾਂ ਕਿਲੋ ਦੁੱਧ ਦੇ ਦੂ, ਪਰ ਜਿਹੜਾ ਪਿੱਛੇ ਬੱਚਾ ਇਹਦਾ ਕੋਈ ਮੁੱਲ ਨਹੀਂ ਇਹਦਾ। ਬਹੁਤ ਨਗੀਨਾ ਸਾਫ ਸੁਥਰਾ ਤੇ ਕੱਦ ਕਾਠ ਦੇਖੋ, ਜਿੰਦ ਜਾਨ ਕੰਪੈਕਟ ਆ, ਬਿਲਕੁਲ ਸਾਫ ਸੁਥਰੀ ਸੂਈ ਸਵਾਈ ਤੇ ਪੂਰੀ ਰਾਜੀ ਸਮੀ ਸੁਮੀ ਵੀ। ਦੇਖੋ ਮੂੰਹ ਮੱਥਾ ਚੰਗਾ, ਜਿੰਦ ਜਾਨ ਦੇ ਵਿੱਚ ਆ, ਦੋ ਦੰਦ ਬੱਚੀ ਆ ਜਮਾਂ। ਸੋ ਦੇਖੋ ਲੇਵਾ ਵਗੈਰਾ। ਰੇਟ ਵੀਰ ਕਹਿੰਦਾ ਫੋਨ ਤੇ ਹੋਊਗਾ ਹੋਊਗਾ ਬਿਲਕੁਲ ਵਾਜਬ। ਰਾਤ ਦੀ ਸੂਈ ਵੀ ਆ, ਧਾਰ ਤਾਂ ਓਕੇ ਆ ਤੇ ਬੱਚਾ ਪਿੱਛੇ ਫੀਮੇਲ ਕਾਫ ਬੱਚੀ। ਤੇ ਦੂਜੇ ਨੰਬਰ ਆਪਾਂ ਜਿਹੜੀ ਦੇਖੀ ਜਾਂਦੇ ਗੱਭਣ,
ਇਹ ਇਹ ਵੀ ਪਹਿਲਾਂ ਸੂਏ, ਮੂੰਹੋਂ ਚਾਰ ਦੰਦ ਆ ਜੀ। ਇਹ ਸਾਹੀਵਾਲ ਆ ਗਈ, ਸਾਹੀਵਾਲ ਤੇ ਗਿਰਦਾ ਕ੍ਰਾਸ ਉਹਦਾ, ਸੌਰੀ ਗਰਲੈਂਡੋ ਦਾ ਜੀ।
ਇਹ ਸਾਹੀਵਾਲ ਦਾ ਕ੍ਰੋਸ ਆ ਗਿਆ ਨਾ। ਠੰਡੀ ਆ ਪੂਰੀ ਹਨਾ,
ਬਰਫ ਵਰਗੀ ਠੰਡੀ ਹੈ ਜੀ, ਕੋਈ ਐ ਨਹੀਂ ਗਰਮ ਵਾਲਾ ਤਾਂ ਕੰਮ ਹੀ ਹੈ ਜਿਵੇਂ ਜੀ, ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਕੋਈ ਚੱਲੀ, ਐ ਨਹੀਂ ਗਰਮ ਵਾਲਾ ਤਾਂ ਕੰਮ ਹੀ ਨਹੀਂ।
ਥੋੜਾ ਥੋੜਾ ਜੇ ਮਰਜ਼ੀ ਫੇਰੀ ਚੱਲੋ। ਠੀਕ ਹੈ। ਤੇ ਕਿਆ ਇੱਕ ਦਿਨ ਲੈਂਦੇ ਸੂਣ ਚ?
ਹੁੰਦ ਲੈ ਲੂ ਛੇ ਸੱਤ ਦਿਨ ਦੀ ਹੈ ਜੀ।
ਛੇ ਸੱਤ ਦਿਨ ਸੂਣ ਦੇ। ਦੁੱਧ ਕਿੰਨਾ ਕੁ ਪਾ ਦੂਗੀ?
ਦੁੱਧ ਉਹੀ ਜਿਵੇਂ ਜਿੰਦ ਜਾਨ ਵਾਲੀ ਆ, ਪਲੀ ਪੁਲੀ ਵੀ ਆ ਜੀ, ਵੀਹ ਪਲੱਸ ਚੱਲਣਾ ਚਾਹੀਦਾ ਬੱਚੀ ਨੂੰ।
ਭਾਅ ਇਹਦਾ ਕੀ ਹੋਊਗਾ?
ਪਾ ਫੋਨ ਤੇ ਕਰਾਂਗੇ ਚਾਰਾਂ ਦੀ ਆਪਾਂ।
ਤੋਰੀ ਬਾਹਰ ਨੂੰ। ਇਹ ਮੂੰਹੋਂ ਹੈਗੀ ਆ ਚਾਰ ਦੰਦ, ਇਹ ਚੌਕੀ ਪਲੂਣ ਪਹਿਲਾ ਸੂਆ ਸੂੰਦੀ ਆ।
ਅੱਛਾ, ਇਹ ਚਾਰ ਦੰਦ ਆ ਜੀ,
ਤੇ ਪਰ ਥਣ ਦੇਖੋ ਥੱਲੇ ਕਿਆ ਬਤਾ ਥਣ।
ਇੱਕ ਨੰਬਰ ਆ। ਚਵਾਈ ਚਬੂਈ ਵੀ ਮੰਨ ਲਓ ਵੀ ਪਾਸ ਕਰੀ ਆ ਗਈ ਤੇ ਪੂਰੀ ਵਧੀਆ ਵਰਦੀ ਇੱਕ ਨੰਬਰ,
ਠੀਕ ਹੈ। ਸਾਹੀਵਾਲ ਚ ਗਰੈਂਡ ਦਾ ਦੁੱਧ ਪਾਊ, ਫੈਟ ਵਾਲਾ ਪਾਊ ਦੁੱਧ ਹਨਾ।
ਪੂਰਾ ਵਧੀਆ ਫੈਟ ਵਾਲਾ ਹੋਊ।
ਸੋ ਵੀਰੋ ਵੀਹ ਲੀਟਰ ਦੇ ਆਸ-ਪਾਸ ਦੁੱਧ ਇਹਨੇ ਪਾ ਦੇਣਾ। ਤੇ ਪਰ ਬੈਠ ਤੇ ਸੁਨੱਖਾ ਬਣਾ ਇਹੋ ਜਿਹਾ ਕਿਹੋ ਜਿਹਾ ਸੁਨੀਲ ਦਾ ਕੱਪੜਾ ਲੈ ਲਿਆ, ਜਿਹੋ ਜਿਹੀ ਗਾਂ ਲੈ ਲਈ, ਇੱਕੋ ਗੱਲ ਹੀ ਆ। ਤੇ ਥਣ ਤੁਹਾਨੂੰ ਦੇਖੋ ਚਾਰੇ ਨਿਖਣਵੇਂ, ਜਿੱਦੇ ਤਿਆਰੀ ਤੇ ਹੋ ਗਈ ਥਾਣਾ ਖੱਖੜੇ ਨੂੰ ਹੋ ਜਾਣੇ ਜਮਾਂ ਨੇ। ਸੋ ਦੇਖੋ ਮੂੰਹ ਮੱਥਾ, ਪਲੀ ਪੁਲੀ ਬਹੁਤ ਜ਼ਿਆਦਾ, ਵੱਡੀ ਬੁੱਢੀ ਫੁੱਲ ਆ ਸਾਈਜ਼ ਜਮਾਂ। ਤੇ ਲੇਵੇ ਦੇ ਕਰੈਕਟਰ ਵਗੈਰਾ ਦੇਖੋ ਇਹਦੇ ਕਿਆ ਪਤਾ, ਨਾੜਾ ਨੂੜਾ ਹਵਾਨੇ ਤੇ ਬਹੁਤ ਸੋਹਣੀ ਆ, ਰਾਜੀ ਪਲੀ ਵੀ ਜਿੰਦ ਜਾਨ ਵਾਲੀ ਤੇ ਪਲੱਸ ਬਿਊਟੀ ਵਾਲੀ ਵੈੜ ਆ। ਦੂਜਾ ਆ ਸੌਰੀ ਚਾਰ ਦੰਦ ਦਾ ਪਲੂਣ ਪਹਿਲਾ ਸੂਆ ਸੂੰਦੀ ਪਈ ਆ।
ਸੋ ਵੀਰੋ ਠੰਡੀ ਦੇਖ ਸਕਦੇ ਹੋ, ਠੰਡੀ ਸੀਲ ਦਾ ਤਾਂ ਕੋਈ ਅੰਤ ਹੀ ਨਹੀਂ, ਪੂਛ ਚੱਕ ਲੈਂਦੇ ਜਮਾ ਹਨਾ। ਤੇ ਬਾ ਠੀਕ ਆ ਵੀਰੇ। ਤੇ ਅੱਗੇ ਆਪਾਂ ਗੱਲ ਕਰਦੇ ਆ ਇਹਦੀ ਤੀਜੇ ਨੰਬਰ ਵਾਲੀ ਦੀ।
ਇਹ ਦੂਜਾ ਸੂਆ ਜੀ, ਇਹ ਮੂੰਹ ਛੇ ਦੰਦ ਦਾ।
ਇਹ ਆ ਗਈ ਕ੍ਰਾਸ ਬੱਚੀ ਹੈ ਨਾ, ਦੂਜਾ ਸੂਆ, ਮੂੰਹੋਂ ਛੇ ਦੰਦ।
ਹਾਂ, ਕ੍ਰਾਸ ਬੱਸੀ ਆ ਗਈ ਜੀ। ਹਾਂਜੀ ਹਾਂਜੀ ਹਾਂਜੀ।
ਕੈ ਕੁ ਦਿਨ ਕੱਢਦੀ ਪਈ ਆ ਜੀ?
ਇਹ ਵੀ ਲੈ ਲੂ ਹਫਤਾ ਜੀ।
ਹਫ਼ਤਾ ਕੁ ਸੂਣ ਚ ਬਾਕੀ। ਕਿੰਨਾ ਦੁੱਧ ਪਾ ਦੂਗੀ ਇਹ?
ਦੁੱਧ ਇਹ ਦੇ ਦੂਗੀ ਸਤਾਰਾਂ ਅਠਾਰਾਂ ਕਿਲੋ, ਜਿਹੜੇ ਬੰਦੇ ਨੇ ਬਾਜ ਮਤਲਬ ਵੱਟ ਦੇ ਰੁਪਈਏ ਲਾਉਣੇ ਆਗੇ।
ਠੀਕ ਹੈ,
ਬਹੁਤ ਵਧੀਆ ਘਰ ਰੱਖਣ ਨੂੰ ਬਹਿਣਾ, ਠੰਡੀ ਸੀਲ ਆ, ਕੋਈ ਐ ਨਹੀਂਗਾ।
ਦੁੱਧ ਸੋਲਾਂ ਸਤਾਰਾਂ ਦੇ ਦੂਗੀ।
ਬੜੇ ਆਰਾਮ ਨਾਲ ਦੇ ਦੇਣਾ ਜੀ।
ਤੋਰੀ ਬਾਹਰ ਨੂੰ। ਸੋ ਵੀਰੋ ਦੂਜਾ ਸੂਆ ਸੂੰਦੀ ਪਈ ਆ, ਕ੍ਰਾਸ ਬੱਚੀ ਆ।
ਬਹਿਣਾ ਸਾਰੇ ਹੀ ਆਪਣੇ ਠੰਡੇ ਦਾ ਸੀਲ ਆ ਜੀ, ਕੋਈ ਐ ਨਹੀਂਗਾ ਕੋਈ ਵੀਰ ਆ ਗਿਆ ਇੱਥੇ ਲੱਤਾਂ ਫੜਾ ਲਾਂਗੇ।
ਠੀਕ ਹੈ। ਸੋ ਦੇਖੋ ਮੂੰਹ ਮੱਥਾ ਤੇ ਬਾਕੀ ਥਣਾਂ 'ਚ ਬਿੱਥੀ ਬੁੱਥੀ ਦੇਖੋ, ਚਾਰੇ ਥਣ ਨਿਖੜਵੇਂ ਸਾਫ ਸੁਥਰੇ ਤੇ ਮੁੱਠੀ ਵਾਲਾ ਸੋਹਣਾ ਥਣ ਲੱਗਿਆ ਉਹ ਸਾਫ ਸੁਥਰਾ, ਪੂਰੀ ਰਾਜੀ ਪਲੀ ਪੂਲੀ ਬਹੁਤ ਆ। ਕ੍ਰਾਸ ਬੱਚੀ ਆ, ਦੂਜਾ ਸੂਆ ਸੂੰਦੀ ਆ, ਜਿੰਦ ਜਾਨ ਬਾਡੀ weight ਵਗੈਰਾ ਬਹੁਤ ਆ। ਇਹ ਨਹੀਂ ਗੱਲ ਵੀ ਲੱਸੀ ਨਾ ਵੀ ਕਿਸੇ ਪਾਸੇ, ਰਾਜੀ ਆ ਚੰਗੀ। ਤੇ ਮੂੰਹ ਮੱਥਾ ਦੇਖੋ ਵਧੀਆ ਕੁਆਲਿਟੀ ਵਾਲੀ, ਕੁਝ ਕੁ ਦਿਨ ਸੂਣ ਚ ਲੈਂਦੀ ਪਈ ਆ ਜੀ। ਤੇ ਚੌਥੇ ਨੰਬਰ ਆਪਾਂ ਜਿਹੜੀ ਕ੍ਰਾਸ ਬੈਡ ਦੇਖਦੇ ਆ, ਕੈ ਕੁ ਦਿਨ ਲੈਂਦੀ ਆ?
ਇਹ ਵੀ ਦੂਜਾ ਸੂਆ ਜੀ। ਇਹ ਵੀ ਲੈ ਜੂ ਹਫਤਾ ਜੀ ਅਜੇ।
ਹਫਤਾ ਸੂਣ ਚ ਬਾਕੀ। ਕਿੰਨਾ ਕੁ ਦੁੱਧ ਦੇ ਦੂਗੀ?
ਦੁੱਧ ਇਹਦੀ ਵੀਹ ਕਿਲੋ ਦੀ ਗਾਰੰਟੀ ਲੈ ਲਾਂਗੇ ਜੀ ਆਪਾਂ।
ਵੀ ਵੀਹ ਕਿਲੋ ਦਾ ਕਰਾਉਣਾ ਪਾ ਦੂਗੀ ਹਨਾ।
ਵੀਹ ਕਿਲੋ ਤੋਂ ਪਲੱਸ ਨਹੀਂ, ਵੀਹ ਕਿਲੋ ਦੀ ਗਾਰੰਟੀ ਆਪਾਂ ਲੈ ਲਾਂਗੇ। ਇਹ ਕੱਚੀ ਪਈ ਹੈਗੀ।
ਤੋਰੀ ਬਾਹਰ ਨੂੰ। ਸੋ ਵੀਰੋ ਚੌਥੇ ਨੰਬਰ ਜਿਹੜੀ ਬੈੜ ਦੇਖੀ ਜਾਂਦੇ ਆ, ਜਿੰਦ ਜਾਨ ਵਾਲੇ ਰਾਜੀ ਪਲੀ ਪੁਲੀ ਬਹੁਤ ਜ਼ਿਆਦੇ ਆ। ਤੇ ਦਿਨ ਭਰਾ ਕਿਆ ਕੱਢ ਜੂਗੀ ਹਜੇ?
ਇੱਕ ਹਫਤਾ ਲੈ ਜੀ।
ਇੱਕ ਹਫਤਾ ਸੂਣ ਚ ਬਾਕੀ। ਤੇ ਰੇਟ ਫਿਰ ਵਾਜਬ ਹੋ ਜਾਵਾਂ ਇਹਦਾ?
ਬਿਲਕੁਲ ਰੇਟ ਜਾਇਜ਼ ਹੋਣ ਚਾਰੇ ਬੜਾ ਜੀ।
ਸੋ ਬਿਲਕੁਲ ਵਾਜਬ ਵੀਰ ਕਹਿੰਦਾ ਰੇਟ ਹੋਊਗਾ। ਹਫਤਾ ਕੁ ਲੈਂਦੀ ਪਈ ਆ, ਕ੍ਰਾਸ ਬੱਚੀ ਆ। ਤੇ ਮੂੰਹ ਮੱਥਾ ਦੇਖੋ, ਥੱਲੇ ਨਾੜਾ ਵਗੈਰਾ ਦੇਖੋ, ਸਿਸਟਮ ਕਿਆ ਪਤਾ ਮਿਲ ਕੇ ਮੈਨੂੰ ਬਹੁਤ ਸੋਹਣੀ ਦਿਖਾਈ ਦਿੰਦੀ ਪਈ ਆ। ਸੋ ਬਾਹਠ ਅੱਠ ਸੌ ਅਠੱਤੀ ਇਕਹੱਤਰ ਪੰਜ ਸੌ ਸਤਾਈ। ਚਾਰ ਵੜਾ ਦਿਖਾ ਦੀਆਂ, ਇੱਕ ਪਹਿਲੇ ਨੰਬਰ ਤੇ ਸੂਈ ਖੜੀ ਆ ਤੇ ਤਿੰਨ ਖੜੀਆਂ ਗੱਭਣਾ। ਪਿੰਡ deepgarh, ਜ਼ਿਲ੍ਹਾ ਬਰਨਾਲਾ। ਕੋਈ ਵੀ ਨਾ ਤੁਹਾਡੇ ਪਸੰਦ ਹੋਵੇ, ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਮੇਰਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ, ਨਿਰਖ ਪਰਖ ਤੁਸੀਂ ਆਪ ਕਰਨੀ ਹੈ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।